ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ WhatsApp ਰਾਹੀਂ ਕਵਰ ਕਰਦੇ ਪਏ ਹਾਂ। ਪਿੰਡ ਵੀਰ ਦਾ ਹੈਗਾ ਕਿਲਾ ਰਾਏਪੁਰ, ਜ਼ਿਲ੍ਹਾ Ludhiana, ਜਿਹੜਾ ਕਿਲਾ ਰਾਏਪੁਰ ਖੇਡਾਂ ਦੇ ਨਾਮ ਨਾਲ ਮਸ਼ਹੂਰ ਹੋਇਆ ਸੀ ਪਿੰਡ, ਉਸ ਪਿੰਡੋਂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਦੂਸਰਾ ਸੂਆ ਰਾਠੀ ਨਸਲ ਦੀ ਬਹਿੜ ਆ, ਇਹ ਤਾਜੀ ਸੂਈ ਵੀ ਆ, ਦੂਜਾ ਸੂਆ ਸੂਈ ਆ। ਸੂਈ ਨੂੰ ਅੱਜ ਇਹਨੂੰ 17ਵਾਂ ਦਿਨ ਹੋ ਗਿਆ ਸੂਈ ਨੂੰ, ਤੇ 12 ਕਿਲੋ ਦੁੱਧ ਜਮਾ ਤਿਆਰ ਆ, 6 ਕਿਲੋ ਇੱਕ ਟਾਈਮ ਦਾ। ਸੋ ਆ ਬੱਚੀ ਦੇਖ ਸਕਦੇ ਹੋ, ਐਰ ਸ਼ਹਿਰ ਦੀ ਬੱਚੀ ਆ ਇਹਦੇ ਪਿੱਛੇ, ਐਰ ਸ਼ਹਿਰ ਦੀ ਬੱਚੀ ਆ ਇਹਦੇ ਪਿੱਛੇ, ਤੇ 17ਵਾਂ ਦਿਨ ਹੋ ਗਿਆ ਸੂਈ ਨੂੰ। ਆ ਬੱਚਾ ਦੇਖ ਸਕਦੇ ਹੋ, ਐਰ ਸ਼ਹਿਰ ਦੀ ਬੱਚੀ ਆ, 17ਵਾਂ ਦਿਨ ਹੋ ਗਿਆ ਸੂਈ ਨੂੰ, ਤੇ 12 ਕਿਲੋ ਦੁੱਧ ਜਮਾ ਹਾਜ਼ਰ ਆ ਇਹਦੇ ਥੱਲੇ। ਦੋ ਟਾਈਮ ਚੋ ਕੇ ਵੀ ਇੱਕ ਲਿਜਾ ਸਕਦੇ ਹੋ, 6 ਕਿਲੋ ਡੰਗ ਦਾ। ਰਾਠੀ ਨਸਲ ਦੀ ਗਾਂ, ਜਿਹਨੂੰ ਰਾਠੀ ਕਹਿ ਦਿੰਦੇ ਆ, ਉਹ ਗਾਂ ਕੀ ਬੱਚੀ ਦਿੱਤੀ ਨੇ ਐਰ ਸ਼ਹਿਰ ਦੀ। ਦੂਜਾ ਸੂਆ ਸੂਈ ਆ, 17ਵਾਂ ਦਿਨ ਸੂਈ ਨੂੰ ਹੋ ਗਿਆ, ਜੇਰ ਜਰੂ ਬੀਕਾਂ ਡਰਨਾ ਘਰੇ ਸੂਈ ਆਪਣੇ। ਤੇ ਮੁੱਲ ਇਹਦਾ ਹੈਗਾ ਸਿਰਫ 27,000 ਰੁਪਿਆ। 27,000 ਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਹੋ ਜਾਊਗੀ। ਇਹ ਮਾਲਕ ਵੀਰ ਵੱਲੋਂ ਕੀਤੀ ਗਈ ਇੱਕ ਡਿਮਾਂਡ ਆ। ਚੋਣ ਪੂਰਾ ਮੋਟਾ ਸਾਫ ਸੁਥਰਾ, ਤੇ ਬਾਕੀ ਫੈਟ ਆਪਾਂ ਨੂੰ ਪਤਾ ਵੀ ਰਾਠੀ ਬੈਠ ਦੀ ਦੁੱਧ ਮੱਝਾਂ ਵਾਲਾ ਕੰਪੇਅਰ ਹੁੰਦਾ ਵੀਰ ਕਹਿੰਦਾ, ਫੈਟ ਇਹਦੀ 6 ਤੋਂ ਪਲੱਸ ਆਉਂਦੀ ਪਈ ਹੈਗੀ, ਚੰਗੀ ਫੈਟ ਆ ਮੋਟੀ। ਤੇ ਪਿੱਛੇ ਬੱਚੀ ਆ, ਤੇ ਸੀਲ ਠੰਡੀ ਵਾਧੂ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੱਲੇ ਸਿੰਗਾ ਦੇਖੋ ਤੇ ਥਣ ਮੋਟਾ ਦੇਖੋ, ਪੂਰਾ ਗਾਜਰ ਵਰਗਾ ਮੋਟਾ ਸੋਹਣਾ ਸਾਫ ਸੁਥਰਾ ਦਾ ਥਣ ਲੱਗਿਆ ਹੈਗਾ। ਜੋ ਵੀਰ ਨੇ ਇਹਦੀ ਡਿਮਾਂਡ ਕੀਤੀ ਹੈ 27,000 ਰੁਪਿਆ। 17 ਦਿਨ ਹੋ ਗਏ ਸੂਈ ਨੂੰ, 12 ਕਿਲੋ ਦੁੱਧ ਜਮਾ ਹਾਜ਼ਰ ਆ, ਤੇ ਚੰਗੀ ਸੇਵਾ ਹੋਊਗੀ। ਬਾਕੀ ਹੋਰ 10 20 ਦਿਨ ਮੈਲਾ ਵਗੈਰਾ ਮਾਰ ਗਈ, 14 ਕਿਲੋ ਦੁੱਧ ਦੇ ਦੂਗੀ। 2 ਕਿਲੋ ਦੁੱਧ ਹੋਰ ਇਹਦੀ ਵਧਣ ਦੀ ਕਪੈਸਿਟੀ ਆ, ਤੇ ਬਾਕੀ ਆਪਣੀ ਸੇਵਾ ਤੇ ਡਿਪੈਂਡ ਆ। ਸੋ ਆ ਦੇਖੋ ਤਾਜੀ ਸੂਈ ਸਵਾਈ, ਪਿੱਛੇ ਬੱਛੀ, 17 ਦਿਨ ਦੀ ਸੂਈ ਵੀ, 12 ਕਿਲੋ ਦੁੱਧ ਚੋਣ ਵਾਲਾ ਹਾਜ਼ਰ ਆ। 27,000 ਰੁਪਏ ਦਾ ਹੈਗਾ ਮੁੱਲ। ਤੇ ਪਿੰਡ ਵੀਰ ਦਾ ਹੈਗਾ ਕਿਲਾ ਰਾਏਪੁਰ, ਜ਼ਿਲ੍ਹਾ ਲੁਧਿਆਣੇ ਦਾ ਇਹ ਪਿੰਡ ਪੈ ਜਾਂਦਾ ਕਿਲਾ ਰਾਏਪੁਰ, ਖੇਡਾਂ ਦੇ ਨਾਮ ਨਾਲ ਪਿੰਡ ਜਾਣਿਆ ਜਾਂਦਾ ਹੈ ਕਿਲਾ ਰਾਏਪੁਰ।
ਆ ਜਾ।
98770 37924 ਵੀਰ ਦਾ ਮੋਬਾਈਲ ਨੰਬਰ ਆ। ਸੋ ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ ਤਾਂ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। WhatsApp ਵਾਲੀ।